ਮੈਂ ਕੋਈ ਗੱਲ ਨਹੀਂ ਕੀਤੀ ਮਾਂ।
ਤੈਨੂੰ ਧੁੱਪੇ ਕੰਮ ਲੋਕਾਂ ਕੋਲੇ ਕਰਦੀ ਗੱਲ ਹੈਂ?
ਮਾਂ ਮੇਰਾ ਪੈਰ, ਮਾਂ ਇੰਨੇ ਕੁ ਨਾਲ ਇਹਨੂੰ ਕੀ ਹੋਣਾ, ਬਸ ਮੇਰਾ ਪੈਰ ਦੁਖਦਾ ਆ।
ਨਾ ਕਰੇਂਗੀ ਗੱਲ ਹੈ? ਦੱਸ ਦੱਸ ਕਰੇਂਗੀ ਗੱਲ, ਦੱਸ ਹੈ? ਨਾ ਕਰੇਂਗੀ ਨਾ ਤੇਰਾ ਉਹੀ ਪੈਰ ਤੋੜਦੀ ਆ ਤੇਰਾ ਹੈ? ਦੱਸ।
ਮਾਂ, ਇੰਨੇ ਕੁ ਨਾਲ ਇਹਨੂੰ ਕੀ ਫਰਕ ਪੈਣਾ, ਕਿਉਂ ਉਹਦੇ ਹੱਥ ਗੰਦੇ ਕਰ।
ਹੈ?
ਮਾਂ ਨੇ ਵੀ ਕਹੀ ਚੱਕ ਕੇ ਫੜਾਤੀ, ਐ ਨੀ ਕਸੀਆ ਦੇ ਦਾ ਵੀ ਕਿੱਥੋਂ ਗੁੱਡਿਆ ਜਾਂਦਾ। ਨਾਲੇ ਪਤਾ ਮੇਰਾ ਪੈਰ ਹਜੇ ਠੀਕ ਨਹੀਂ ਹੈਗਾ, ਇੰਨਾ ਦੁਖਦਾ। ਸਾਰਾ ਬੰਦਿਆਂ ਵਾਲੇ ਕੰਮ ਵੀ ਕਹੀ ਜਾਊਗੀ ਵੀ ਦੱਸ ਤੂੰ ਇਹੀ ਸਬਜ਼ੀ ਨਾਲ ਢਿੱਡ ਭਰੇਂਗੀ।
ਨੀ ਗਗਨ, ਨੀ ਗਗਨ, ਕੀ ਕਰਦੀ ਆ?
ਨੀ ਭੈਣੇ, ਤੈਨੂੰ ਪਤਾ ਤਾਂ ਹੈਗਾ ਆ ਹੁਣ ਸਰਦੀਆਂ ਦੀ ਰੁੱਤ ਆਜੂ। ਮਾਂ ਕਹਿੰਦੀ ਪਾਲਕ ਪੂਲਕ ਬੀਜਾਂਗੇ, ਕਹਿੰਦੀ ਇੱਥੇ ਸਾਗ ਮੂਲੀਆਂ ਲਾਵਾਂਗੇ, ਕਹਿੰਦੀ ਜਾਂ ਬਾੜੀ ਸਮਾਰ।
ਨੀ ਬੰਦਿਆਂ ਵਾਲੇ ਕੰਮ ਤੂੰ ਕਰਦੀ ਆ, ਕੀ ਗੱਲ ਉਹ ਨਹੀਂ ਕਰ ਸਕਦੇ? ਕੋਈ ਬੰਦਾ ਦਿਹਾੜੀ ਤੇ ਡਾਹ ਲੈਂਦੇ।
ਦਿਹਾੜੀ ਤੇ ਉਹ ਕਿੱਥੇ ਲਾਉਂਦੀ ਆ, ਤੈਨੂੰ ਪਤਾ ਫਿਰ ਮੈਨੂੰ ਕਹੂਗੀ ਵਿਹਲੀ ਅੰਨ ਦੀ ਵੈਰ ਨਾ, ਵੀ ਤੂੰ ਕੀ ਕਰਦੀ ਆ।
ਤੇ ਤੇਰੇ ਕਿਤੇ ਪੈਰ ਦਾ ਤਰਸ ਵੀ ਨਹੀਂ ਖਾਂਦੇ ਕੁੜੇ? ਆਵੇ ਕਿੰਨੀ ਸੱਟ ਲੱਗੀ ਤੇਰੇ ਪੈਰ ਤੇ।
ਹੋਰ ਨੀ ਭੈਣੇ, ਇਹ ਤਾਂ ਮੋਚ ਤਾਂ ਜਿਹੜੀ ਆਈ ਆਈ ਸੀ, ਉਦੋਂ ਬਾਅਦ ਚ ਤਾਂ ਠੀਕ ਹੀ ਨਹੀਂ ਹੋਇਆ।
ਹੈਂ?
ਦੇਖ ਲੈ ਅੱਜ 5-6 ਦਿਨ ਹੋ ਗਏ।
ਪਰ ਤਰਸ ਤੇ ਖਾਂਦੇ ਨਾ। ਹੈਂ, ਦੱਸਾਂ ਕੀ ਪੈਰ ਦਾ ਹਾਲ ਆ, ਉਧਰੋਂ ਤੂੰ ਧੁੱਪੇ ਡਈ ਆ, ਦੱਸ।
ਚੱਲ ਕਹਿੰਦੇ ਹੁੰਦੇ ਆ, ਜਿਹਦੇ ਲੇਖ ਮਾੜਿਆ ਨਾ ਉਹਨੂੰ ਤਾਂ ਕੰਮ ਕਰਨਾ ਹੀ ਪੈਂਦਾ। ਤੈਨੂੰ ਪਤਾ ਵੀ ਜੇ ਮੇਰੇ ਪੇਕੇ ਗਰੀਬ ਆ ਤਾਂ ਉਹਦਾ ਸਾਰਿਆਂ ਦਾ ਕਸੂਰ ਇਹੀ ਆ ਕਿ ਮੈਂ ਹੀ ਝੱਲਾਂ।
ਹਾਂ।
ਪਰ ਕੀਤਾ ਵੀ ਕੀ ਜਾਵੇ ਭੈਣੇ, ਆਪਦਾ ਘਰ ਬਸਾਉਣਾ, ਆਪਦੇ ਜਵਾਕ ਬੰਨੀ ਦੇਖਦੀ ਆ। ਜੇ ਨਿੱਕਾ ਨਿਆਣਾ ਕੋਈ ਨਾ ਹੁੰਦਾ ਮੈਂ ਤੁਰ ਜਾਂਦੀ।
ਨੀ ਤੂੰ ਵੀ ਬੋਲਿਆ ਕਰ, ਉਹ ਤੇ ਤੇਰੀ ਸੱਸ ਦਾ ਤਾਂ ਮੈਨੂੰ ਪਤਾ ਚੰਦਰੀ ਹੈਗੀ ਆ, ਤੂੰ ਵੀ ਤਾਂ ਇੰਨੀ ਭੋਲੀ ਨਾ ਬਣਿਆ ਕਰ, ਥੋੜਾ ਜਿਹਾ ਬੋਲ ਲਿਆ ਕਰ।
ਮੈਂ ਕੀ ਕਰਾਂ ਮਨਜੀਤ, ਨਾ ਚਾਹ ਕੇ ਵੀ ਨਹੀਂ ਮੈਂ ਬੋਲ ਸਕਦੀ। ਤੈਨੂੰ ਪਤਾ ਜੇ ਮੈਂ ਬੋਲੂੰਗੀ ਅਗਲੀ ਕਹੂਗੀ ਚੱਕ ਚੁੰਨੀ ਤੇ ਪੇਕਿਆਂ ਦੇ ਵਗ ਜਾ। ਤੇ ਮੇਰੇ ਪੇਕੇ ਵਿਚਾਰੇ ਇੰਨੇ ਜੋਗੇ ਹੁੰਦੇ ਸਾਨੂੰ ਵਿਆਹੁੰਦੀ ਕਿਉਂ, ਆਪਦੀਆਂ ਧੀਆਂ ਨੂੰ ਘਰੇ ਬਿਠਾ ਲੈਂਦੇ। ਬਾਕੀ ਭਾਈ ਮਾਂ ਪਿਓ ਦਾ ਤਾਂ ਫਰਜ਼ ਹੁੰਦਾ ਧੀਆਂ ਨੂੰ ਤੋਰਨਾ, ਉਹਨਾਂ ਨੇ ਤਾਂ ਤੋਰਤਾ। ਮੇਰੀ ਕਿਸਮਤ ਆ ਜਿਹੋ ਜਿਹੀ ਉੱਗੜ ਗਈ ਭੈਣੇ, ਕੱਟੀ ਜਾਂਦੀ ਆ। ਚੱਲ ਮੈਨੂੰ ਸੁੱਖ ਦੀ ਰੋਟੀ ਤਾਂ ਮਿਲਦੀ ਆ।
ਮਿਲਦੀ ਤੇ ਸਹੀ ਆ, ਆਪਣੇ ਹੱਕ ਵੀ ਮੰਗਿਆ ਕਰ। ਸਾਰਾ ਦਿਨ ਇੱਥੇ ਧੁੱਪੇ ਮਾਰਦੀ ਰਹਿਨੀ ਆ। ਉਹ ਵਿਆਹ ਕੇ ਲਿਆਂਦੇ ਆ, ਉਹ ਤਗੜੇ ਘਰ ਦੀ ਆ, ਉਹਦੀ ਮਦਦਰੀ ਕਰਦੀ, ਥੋੜੀ ਬਹੁਤੀ ਤੂੰ ਵੀ ਬੋਲਿਆ ਕਰ। ਕੋਈ ਨੀ, ਮੈਂ ਵੀ ਤਾਈ ਨੂੰ ਆਖਾਂਗੀ।
ਨਾ ਨਾ ਮਨਜੀਤ, ਤੂੰ ਨਾ ਕਹੀਂ ਤਾਈ ਨੂੰ ਕੁਛ ਵੀ। ਤੈਨੂੰ ਪਤਾ ਜੇ ਤੂੰ ਬੋਲੇਂਗੀ ਮੇਰੀ ਸੱਸ ਨੂੰ, ਮੇਰੀ ਸੱਸ ਕਹੂਗੀ ਪਹਿਲਾਂ ਤਾਂ ਇਕੱਲੇ ਬੰਟੂ ਨੂੰ ਘਰੇ ਦੱਸਦੀ ਸੀ, ਹੁਣ ਕਹੂਗੀ ਆਂਢਣਾ ਗੁਆਂਢਣਾ ਨੂੰ ਵੀ ਭੜਕਾਉਂਦੀ ਆ ਕਿ ਮੇਰੀ ਸੱਸ ਮੈਥੋਂ ਕੰਮ ਕਰਾਉਂਦੀ ਆ।
ਹੂੰ।
ਬਾਕੀ ਤੈਨੂੰ ਪਤਾ ਨੂੰਹਾਂ ਦਾ ਫਰਜ਼ ਹੁੰਦਾ, ਜਦੋਂ ਆਪਦੇ ਸਹੁਰੇ ਘਰ ਆ ਗਈਆਂ ਭਾਈ ਕੰਮ ਤਾਂ ਕਰਨੇ ਹੀ ਆ। ਕਹਿੰਦੇ ਕਰਮ ਵਾਲਿਆਂ ਨੂੰ ਕੰਮ ਮਿਲਦਾ, ਮੇਰੇ ਮਾਂ ਪਿਓ ਮੈਨੂੰ ਇਹੀ ਕਹਿੰਦੇ ਆ। ਤਾਂਹੀਓ ਕੰਮ ਦਾ ਤਾਂ ਮੈਨੂੰ ਕੋਈ ਡਰ ਨਹੀਂ, ਕੰਮ ਤਾਂ ਮੈਂ ਕਰੀ ਜਾਵਾਂ। ਪਰ ਜਦੋਂ ਮੇਰਾ ਦੁੱਖ ਦਾ ਸੁੱਖ ਦਾ ਹੁੰਦਾ ਨਾ, ਉਦੋਂ ਥੋੜਾ ਜਿਹਾ ਕੰਮ ਕਰਨਾ ਔਖਾ ਲੱਗਦਾ।
ਚੱਲ ਕੋਈ ਨੀ, ਤੂੰ ਰੋਇਆ ਨਾ ਕਰ, ਕੋਈ ਨੀ। ਮੈਂ ਵੇਖ ਤੇਰੀ ਭਰਜਾਈ ਹੈਗੀ ਆ, ਭੈਣ, ਤੂੰ ਮੇਰੀ ਭੈਣ ਵੀ ਆ, ਨਨਾਣ ਵੀ ਆ, ਭਰਜਾਈ ਆ, ਮੈਂ ਤੈਨੂੰ ਮਿਲਿਆ ਵਰਤਿਆ ਕਰੂੰ, ਮੈਂ ਤੈਨੂੰ ਲੀੜਾ ਕੱਪੜਾ ਦੇ ਦਿਆ ਕਰੂੰਗੀ।
ਤੈਨੂੰ ਪਤਾ ਅੜਿਆ, ਲੀੜੇ ਕੱਪੜੇ ਤਾਂ ਤੂੰ ਮੇਰੇ ਹਰੇਕ ਤਿੱਥ ਤਿਉਹਾਰ ਨੂੰ ਆਉਣੇ ਆ। ਮੇਰੀ ਸੱਸ ਤੇਰੀ ਕਿੰਨੀ ਬੇਇੱਜ਼ਤੀ ਕਰਦੀ ਆ।
ਕਰਦੀ ਰਹਿਣ ਦੇ, ਤੂੰ ਤੇ ਮੇਰੀ ਨਨਾਣ ਆ, ਮੈਂ ਤੇ ਆਇਆ ਕਰੂੰਗੀ ਤੇਰੇ ਕੋ। ਕੋਈ ਨੀ, ਆ ਹੁਣ ਦੀਵਾਲੀ ਆਉਣ ਵਾਲੀ ਆ ਨਾ, ਉਹ ਤੋਂ ਪਹਿਲਾਂ ਹੀ ਮਹੀਨਾ ਤੈਨੂੰ ਦੇ ਜੂੰਗੀ ਕੱਪੜੇ।
ਚੱਲ ਕੋਈ ਗੱਲ ਨੀ ਭੈਣੇ, ਸ਼ਾਬਾਸ਼ ਏ ਤੇਰਾ ਜਿਹੜਾ ਮੇਰੇ ਭਾਬੀਆਂ ਵਾਲੇ ਫਰਜ਼ ਵੀ ਨਿਭਾ ਦਿੰਦੀ ਆ।
ਹਾਂ। ਨਾ ਨਾ, ਕੋਈ ਗੱਲ ਨੀ, ਕੋਈ ਨੀ, ਟੈਨਸ਼ਨ ਨਾ ਲੈ ਤੂੰ। ਤੇ ਛਾਵੇਂ ਕਰ ਲਿਆ ਕਰ, ਧੁੱਪ ਬੜੀ ਉੱਤੋਂ। ਨਾਲੇ ਆ ਵੇਖ ਪੱਟੀ ਤੇਰੇ ਪੈਰ ਤੇ ਹੋਈ, ਸੱਟ ਲੱਗੀ ਆ, ਇਹਦੇ ਵੇਖਿਆ ਕਰ ਆਪਣਾ ਪੈਰ। ਉਹਨਾਂ ਤੀਣੀਆਂ ਨੇ ਤੇ ਨਹੀਂ ਤੇਰੇ ਵੱਲ ਵੇਖਣਾ, ਤੂੰ ਤੇ ਵੇਖ ਲਿਆ ਕਰ ਆਪਣੇ ਆਪ। ਜੇ ਤੂੰ ਤੰਦਰੁਸਤ ਹੋਏਂਗੀ ਤੇ ਕੰਮ ਕਰ ਲੇਂਗੀ।
ਕਿੱਥੋਂ, ਮੈਂ ਕੱਲ ਮਾਂ ਨੂੰ ਦੱਸਿਆ ਸੀ, ਮੇਰੀ ਮਾਂ ਜਦੋਂ ਆਥਣੇ ਜੇ ਬਾੜੇ ਚ ਆਈ, ਉਹ ਮੈਨੂੰ ਕਹਿੰਦੀ ਹਜੇ ਆਹ ਤਿੰਨ ਕਿਆਰੀਆਂ ਬਣਾਈਆਂ, ਕਹਿੰਦੀ ਤੇ ਸ਼ਰਮ ਕਰ ਲਾ, ਤੈਨੂੰ 3 ਦਿਨ ਹੋ ਗਏ। ਆਏਂ ਨੀ ਸੋਚਦੀ ਵੀ ਮੇਰੇ ਕੋਲ ਟਰੈਕਟਰ ਆ, ਮੈਂ ਹਲ ਲਈ ਫਿਰਦੀ ਆ ਇੱਥੇ, ਵੀ ਮੈਂ ਤਾਂ ਕਹੀ ਨਾਲ ਹੀ ਗੁੱਡਿਆ ਤੇ ਕਹੀ ਨਾਲ ਮੁੜ ਕੇ ਕੱਲ ਖੱਬਲ ਰੋਲ ਕੇ ਸਿੱਟ ਕੇ ਗਈ। ਹਜੇ ਖੱਬਲ ਮੇਰਾ ਉਹ ਪਿਆ ਗਾ, ਇਕੱਠਾ ਕਰਕੇ ਉਹਨੂੰ ਅੱਗ ਲਾਉਣਾ। ਬਾਹਲਾ ਕੰਮ ਹੁੰਦੇ ਆ, ਉੱਤੋਂ ਘਰ ਦੇ ਕੰਮ ਹੋ ਜਾਂਦੇ ਆ।
ਚੱਲ ਕੋਈ ਨੀ, ਤੇਰੇ ਨਾਲ ਮੈਂ ਵੀ ਕਰਾ ਦਿਆ ਕਰੂੰਗੀ, ਪਰ ਹੁਣ ਧੁੱਪੇ ਨਾ ਕਰ, ਛਾਵੇਂ ਆ ਜਾ।
ਕੋਈ ਨਾ, ਮੈਂ ਬਸ ਆਹ ਥੋੜੀ ਜਿਹੀ ਕਿਆਰੀ ਗੁੱਡ ਕੇ ਨਾ ਘਰੇ ਜਾਂਦੀ ਆ। ਤੈਨੂੰ ਪਤਾ ਹਜੇ ਤਾਂ ਦੁਪਹਿਰਾ ਵੀ ਨੀ ਪੂਰਾ ਚੜਿਆ, ਫਿਰ ਮੇਰੀ ਸੱਸ ਕਹੂਗੀ 12-1 ਵਜੇ ਤੋਂ ਪਹਿਲਾਂ ਹੀ ਘਰੇ ਭੱਜਿਆ ਈ। ਫਿਰ ਮੈਂ ਨਾ ਤੇਰੇ ਕੋਲੇ ਬਹਿ ਜਾਊਂਗੀ 10 ਮਿੰਟ, ਤੇਰੇ ਕੋਲੇ ਚਾਹ ਪਾਣੀ ਪੀ ਕੇ ਮੈਂ ਫੇਰ ਹੀ ਜਾਊਂਗੀ।
ਕੋਈ ਨੀ ਕੋਈ ਨੀ, ਆ ਜੀ ਆ ਜੀ, ਮੈਂ ਚਾਹ ਬਣਾਉਣੀ ਆ ਨਾ ਜਾ ਕੇ, ਨਾਲੇ ਮੈਂ ਪਾਣੀ ਠੰਡਾ ਨਿੰਬੂ ਵਾਲਾ ਬਣਾਉਂਗੀ, ਫੇਰ ਚਾਹ ਪੀਵਾਂਗੀ।
ਚੱਲ ਕੋਈ ਗੱਲ ਨੀ, ਮੈਂ ਆਹ ਥੋੜੀ ਜਿਹੀ ਕਿਆਰੀ ਗੁੱਡਿਆ ਮੈਂ ਆਉਣੀ ਆ ਤੁਹਾਡੇ ਘਰੇ ਆਉਂਗੀ, ਪਰ ਮੇਰੀ ਨਾ ਬੀਬੀ ਨੂੰ ਦੱਸੀ ਨਾ ਭੈਣ।
ਹਾਂ। ਨਹੀਂ ਨਹੀਂ, ਮੈਂ ਦੱਸਦੀ ਨੀ, ਓਦਾਂ ਮੈਂ ਗੱਲਾਂ ਗੱਲਾਂ 'ਚ ਉਹਨੂੰ ਸਮਝਾਵਾਂਗੀ ਵੀ ਤਾਈ ਵੀ ਤੂੰ ਆਪ ਕਰਿਆ ਕਰ ਕੰਮ, ਕੋਈ ਦੂਰ ਹੀ ਦਿਹਾੜੀ ਤੇ ਡਾਹ ਲਓ, ਉਹਦੇ ਪੈਰ ਤੇ ਸੱਟ ਲੱਗੀ ਆ, ਜੇ ਉਹ ਮਾੜੇ ਘਰ ਦੀ ਆ ਤੇ ਇਹਦਾ ਮਤਲਬ ਇਹ ਥੋੜਾ ਹੈਗਾ ਵੀ ਤੁਸੀਂ ਉਹਨੂੰ ਧੱਸੀ ਰੱਖੋਗੇ ਕੰਮ 'ਚ।
ਨਹੀਂ ਨਹੀਂ ਭੈਣੇ, ਤੈਨੂੰ ਪਤਾ ਵੀ ਢੰਗ ਨਾਲ ਕਹਿ ਦੇ।
ਡਰਿਆ ਨਾ ਕਰ, ਤੂੰ ਜਿੰਨਾ ਡਰਦੀ ਓਨਾ ਹੈਵੀ ਹੁੰਦੇ ਤੇਰੇ ਤੇ।
ਭੈਣੇ ਮੇਰੀ ਬੰਦਾ ਵੀ ਨੀ ਮੇਰੀ ਹਮਦਰਦੀ ਕਰਾਉਂਦਾ, ਉਹ ਤਾਂ ਟਰੱਕਾਂ ਤੇ ਤੁਰਿਆ ਫਿਰਦਾ ਰਹਿੰਦਾ। ਕਹਿਣ ਨੂੰ ਤਾਂ ਕਹਿ ਦਿੰਦੇ ਆ ਬਾਹਰ ਜਾਂਦਾ ਬਾਹਰ ਜਾਂਦਾ, ਕੀ ਕਰੂਗਾ ਬਾਹਰ ਜਾ ਕੇ, ਜਦੋਂ ਆ ਕੇ ਤੀਵੀਂ ਦੀ ਬਾਹਰ ਨਾ ਕਰਾਈ ਕੋਈ ਹੈ। ਕੀ ਪਤਾ ਮੈਥੋਂ ਕਿਹੜੀਆਂ ਗੱਲਾਂ ਦੇ ਪਰਦੇ ਰੱਖਦੇ ਆ, ਕਾਹਤੋਂ ਨੀ ਇੰਨੇ ਇੰਨੇ ਦਿਨ ਆਉਂਦਾ, ਜੇ 2 ਦਿਨ ਆਉਂਦਾ ਤੇ ਭੈਣੇ ਇੱਥੇ ਆ ਕੇ।
ਹੁਣ ਕਦੋਂ ਆਉਣਾ ਉਹਨੇ?
ਨਹੀਂ ਮੈਨੂੰ ਨੀ ਪਤਾ ਹੁੰਦਾ, ਮੇਰੇ ਤਾਂ ਥੋੜੀ ਮੋਟੀ ਗੱਲ ਕਰਾਉਂਦੀ ਹੁੰਦੀ ਆ, ਬਾਕੀ ਮੇਰੇ ਨਾਲ ਗੱਲ ਵੀ ਨੀ ਇੰਨੀ ਕਰਦਾ ਹੁੰਦਾ ਫੋਨ ਤੇ। ਐਂ ਕਹਿੰਦਾ ਵੀ ਬਸ ਮਾਂ ਉਹਨੂੰ ਕੱਪੜਾ ਲੱਤਾ ਘਰੇ ਸਾਰਾ ਕੁਝ ਮਿਲਦਾ, ਉਹੀ ਗੱਲ।
ਕਿਉਂ ਦੁੱਖ ਸੁੱਖ ਨੀ ਤੇਰੇ ਨਾਲ ਕਰਦਾ? ਕੱਪੜੇ ਲੀੜੇ ਨੂੰ ਤੂੰ ਕੀ ਕਰਨਾ, ਕੱਪੜੇ ਲੀੜਾ ਤਾਂ ਮੈਂ ਦੇ ਹੀ ਜਾਨੀ ਆ ਤੈਨੂੰ।
ਭੈਣੇ ਮੇਰੇ ਮਾਂ ਪਿਓ ਐਂ ਕਹਿ ਕੇ ਸਮਝਾ ਕੇ ਤੋਰ ਦਿੰਦੇ ਆ, ਧੀਏ ਤੈਨੂੰ ਸੁੱਖ ਦੀ ਰੋਟੀ ਮਿਲਦੀ ਆ, ਤੂੰ ਸਹੁਰੇ ਘਰ ਬੈਠੀ ਆ, ਪਿੰਡ 'ਚ ਆਪਣੀ ਇੱਜ਼ਤ ਬਣੀ ਆ ਕਿ ਕੁੜੀ ਆਪਦੇ ਸਹੁਰੇ ਵੱਸਦੀ ਆ। ਮੇਰੇ ਪੇਕਿਆਂ ਲਈ ਬਸ ਸੁੱਖ ਦਾ ਸਾਹ। ਮੈਨੂੰ ਐਂ ਹੁੰਦਾ ਵੀ ਚੱਲ ਮੈਂ ਆਪਦਾ ਦੁੱਖ ਦੱਸ ਕੇ ਉਹਦੇ ਪੇਕੇ ਨੀ ਔਖੇ ਕਰਨੇ।
ਚੱਲ ਮਾਂ ਪਿਓ ਤੇ ਕਹਿੰਦਾ ਸਾਡਾ ਧੀ ਪੁੱਤ ਵੱਸਦਾ ਰਵੇ, ਧੀਆਂ ਵੀ ਪਰਦੇ ਢੱਕ ਲੈਂਦੀਆਂ ਮਾਂ ਪਿਓ ਦੇ, ਪਰ ਇੰਨੇ ਪਰਦੇ ਨੀ ਢੱਕੀਦੇ ਜਿਹੜਾ ਸਿਰੋਂ ਹੀ ਪਾਣੀ ਲੰਘ ਜੇ।
ਚੱਲ ਕੋਈ ਨਾ, ਐਂ ਨੀ ਪਤਾ ਮੇਰੇ ਮੁੰਡੇ ਨੂੰ ਨਾਲ ਲੈ ਕੇ ਮੇਰੀ ਸੱਸ ਗੇੜਾ ਮਾਰਨ ਆ ਜੇ, ਤੂੰ ਚੱਲ ਮੈਂ ਆਉਣੀ ਆ, ਠੀਕ ਆ?
ਚੰਗਾ, ਧਿਆਨ ਰੱਖੀ ਹੁਣ ਆਪਣਾ।
ਹਾਂ ਹਾਂ ਹਾਂ, ਧਿਆਨ ਹੀ ਆ ਬਸ, ਮੈਂ ਥੋੜਾ ਜਿਹਾ ਗੁੱਡੂੰਗੀ ਫਿਰ ਵਗ ਜੂ ਘਰੇ। ਚੱਲ ਮਣਾ ਗੁੱਡ ਲਾ, ਹੋਰ ਕੀ ਆ, ਬਹਿ ਕੇ ਖੱਬਲ ਰੋਲ ਲੇਗੀ, ਨਾਲੇ ਆਪਦਾ ਦਮ ਲੈ ਲੂੰਗੀ।
ਮਨਜੀਤ, ਬਾਕੀ ਕੰਮ ਤਾਂ ਮੈਂ ਬਾਅਦ ਚ ਹੀ ਕਰੂੰਗੀ, ਪਹਿਲਾਂ ਇਹਦੀ ਸੱਸ ਕੋ ਹੋ ਕੇ ਆਉਣੀ ਆ। ਇਹ ਤੇ ਨਰਮ ਆ, ਇਹ ਤਾਂ ਕੋਈ ਗੱਲ ਹੀ ਨਹੀਂ ਕਰਦੀ। ਮੈਂ ਹੀ ਸਮਝਾਉਣੀ ਵੀ ਤਾਈ ਇਹਨੂੰ ਥੋੜਾ ਬਹੁਤਾ ਨਾ ਇਹਦੇ ਵੱਲ ਧਿਆਨ ਰੱਖਿਆ ਕਰੋ, ਗਰੀਬ ਘਰ ਦੀ ਆ, ਇਹਦਾ ਮਤਲਬ ਇਹ ਥੋੜਾ ਵੀ ਗਰੀਬ ਘਰ ਦੀ ਆ ਤੇ ਤੁਸੀਂ ਇਹਨੂੰ ਤੰਗ ਹੀ ਕਰੀ ਜਾਓਗੇ। ਨਾ ਉਹਦੇ ਪੈਰ ਦੀ ਸੱਟ ਵੇਂਦੇ ਆ, ਧੁੱਪੇ ਉਹਨੂੰ ਡਾਹਿਆ, ਆਪ ਏਸੀਆਂ ਥੱਲੇ ਬੈਠੇ ਹੋਏ ਆ। ਇੰਨਾ ਵੀ ਕਿਸੇ ਤੇ ਤਰਸ ਖਾਣਾ ਚਾਹੀਦਾ, ਇੰਨਾ ਵੀ ਨੀ ਕਿਸੇ ਨੂੰ ਕਰਨਾ ਚਾਹੀਦਾ, ਗਲਤ ਗੱਲ ਆ। ਚੱਲ ਮੈਂ ਹੀ ਜਾਨੀ ਤਾਈ ਵੱਲ, ਮੈਂ ਹੀ ਸਮਝਾਉਣੀ ਜਾ ਕੇ ਤਾਈ ਨੂੰ।
ਤਾਈ।
ਨਹੀਂ ਆ ਜਾ ਨੀ ਮਨਜੀਤ, ਕਿੱਧਰ ਫਿਰਦੀ ਆ ਤੂੰ ਦੁਪਹਿਰੇ ਦੁਪਹਿਰੇ?
ਫੇਰ ਨਾ ਕੀ ਆ ਤਾਈ, ਮੈਂ ਨਾ ਹਵੇਲੀ ਵੱਲੋਂ ਵਾੜੇ ਚ ਗਈ ਸੀ ਤੇ
ਇੱਧਰ ਬਹਿ ਜਾ, ਉਰੇ ਆ ਜਾ ਕੁੜੇ।
ਮੈਂ ਕਿਹਾ ਚੱਲ ਮੈਂ ਤਾਈ ਵੱਲੋਂ ਹੋ ਕੇ ਆਉਣੀ ਆ।
ਚੱਲ ਵਧੀਆ।
ਹਾਂ, ਹੋਰ ਸੁਣਾਓ, ਠੀਕ ਠਾਕ ਘਰੇ ਸਾਰੇ?
ਠੀਕ ਹੈ ਬਸ, ਹੋਰ ਆਪਣੇ ਸੁਣਾ।
ਵਧੀਆ ਤਾਈ, ਜਿਹੜਾ ਟਾਈਮ ਲੰਘੇ ਟਾਈਮ ਹੀ ਲੰਘਾਉਣਾ।
ਚੱਲ ਹਾਂ, ਦੁਪਹਿਰੇ ਦੁਪਹਿਰੇ ਕੀ ਲੈਣ ਗਈ ਸੀ ਬਾੜੇ 'ਚ?
ਵਾੜੇ ਚ ਮੈਂ ਨਾ ਉਧਰ ਗੋਹਾ ਪੱਥਿਆ ਸੀ ਤੇ ਮੈਨੂੰ ਇਹ ਸੀ, ਮੈਂ ਚੱਲ ਧੁੱਪੇ ਧੁੱਪ ਲੱਗੀ ਆ ਤੇ ਥਲ ਥੁਲ ਆਉਣੀ ਪਾਥੀਆਂ ਵੀ ਸਿਆਲ ਨੂੰ ਇਕੱਠੀਆਂ ਕਰ ਲਈਏ।
ਹਾਂ ਹਾਂ, ਚੱਲ ਵਧੀਆ ਭਾਈ, ਆ ਮੀਂਹ ਜਿਹਾ ਮਸਾਂ ਹਟਿਆ, ਹੁਣ ਧੁੱਪ ਨਿਕਲਣ ਲੱਗ ਗਈ।
ਹਾਂ, ਨਿਕਲ ਆ ਗਈ। ਤੇ ਮੈਂ ਕਿਹਾ ਤਾਈ ਮੈਂ ਤੇਰੇ ਨਾਲ ਗੱਲ ਕਰਨੀ ਸੀ, ਹੁਣ ਤੂੰ ਲੜੀ ਨਾ ਗਗਨ ਨਾ, ਤੇ ਤੁਸੀਂ ਨਾ ਥੋੜਾ ਜਿਹਾ ਉਹਦਾ ਖਿਆਲ ਰੱਖਿਆ ਕਰੋ, ਧੁੱਪੇ ਡਈ, ਇੱਕ ਉਹਦੇ ਪੈਰ ਤੇ ਸੱਟ ਲੱਗੀ ਆ, ਹੈਂ, ਤੇ ਸੱਟ ਲੱਗੀ ਆ, ਤੁਸੀਂ ਥੋੜਾ ਬਹੁਤਾ ਨਾ ਉਹਦੀ ਹੈਲਪ ਕਰਿਆ ਕਰੋ।
ਕਿਉਂ, ਉਹਦਾ ਕੀ ਖਿਆਲ ਰੱਖੀਏ ਦੱਸ? ਕਾਹਦੀ ਸੱਟ ਲੱਗੀ ਐ? ਮਾੜਾ ਜਿਹਾ ਪੈਰ ਹੀ ਮੁਚਿਆ, ਫਿਰ ਹੁਣ ਕੰਮ ਧੰਦੇ ਤਾਂ ਭਾਈ ਕਰਨੇ ਹੀ ਐ।
ਪਰ ਤਾਈ ਮੇਰੀ ਗੱਲ ਸੁਣ, ਭੜਕਣਾ, ਮੈਂ ਇਹਨੂੰ ਇਹ ਤੈਨੂੰ ਕਹਿਣ ਆਈ ਆ ਵੀ ਉਹਦੇ ਲੱਗੀ ਪੈਰ ਤੇ ਸੱਟ, ਇੱਕ ਉਹ ਪਸੀਨੋ ਪਸੀਨੀ ਹੋਈ ਧੁੱਪੇ ਡਈ ਆ, ਥੋੜਾ ਜਿਹਾ ਤਾਈ ਛਾਵੇਂ ਡਾਹ ਲਿਆ ਕਰੋ, ਜੇ ਕਰਨਾ ਨਾਲ ਆਪ ਹੋ ਜਾਇਆ ਕਰੋ, ਸਿਆਣੇ ਜੇ।
ਭਾਈ ਮਨਜੀਤ ਗੱਲ ਸੁਣ, ਆ ਜਿਹੜੇ ਮੇਰੇ ਵਾਲ ਆਏ ਇਹ ਧੁੱਪ 'ਚ ਨਹੀਂ ਆਏ, ਬੁੜੀ ਹੋ ਗਈ, ਮੈਨੂੰ ਸਭ ਪਤਾ ਵੀ ਮੇਰੇ ਘਰੇ ਮੈਂ ਕੀ ਕਰਨਾ, ਕਿਹੜੀ ਨੂੰਹ ਨੂੰ ਮੈਂ ਕੀ ਕਹਿਣਾ, ਕਿਹੜੀ ਨੂੰਹ ਨੂੰ ਮੈਂ ਕੀ ਕਹਿਣਾ, ਠੀਕ ਹੈ ਨਾ? ਕੰਮ ਤਾਂ ਬੰਦੇ ਦੇ ਕਰਮ ਹੁੰਦੇ ਆ, ਜੇ ਇੰਨੇ ਕ ਕੰਮ ਪਿੱਛੇ ਰੋਈ ਜਾਂਦੇ ਤਾਂ ਰੋਈ ਜਾਣ ਭਾਈ।
ਨਹੀਂ ਤਾਈ, ਉਹ ਰੋਂਦੀ ਨਹੀਂ ਸੀ, ਉਹ ਤਾਂ ਵਿਚਾਰੀ ਕੰਮ ਕਰੀ ਜਾਂਦੀ, ਮੈਂ ਹੀ ਜਾ ਕੇ ਲਾਗੇ ਖਲੋ ਗਈ ਤੇ ਮੈਂ ਕਿਹਾ ਨੀ ਧੁੱਪੇ ਡਈ ਆ, ਤੂੰ ਛਾਵੇਂ ਕਰ ਲਾ। ਕਹਿੰਦੀ ਕੀ ਕਰਾਂ ਮੈਂ ਤਾਂ ਦੀਦੀ, ਮੈਨੂੰ ਨਾ ਬੀਬੀ ਨੇ ਆਖਿਆ ਵਾ ਵੀ ਕਿਆਰੀ ਗੋਡ ਕੇ ਤੇ ਗੰਢੇ ਗੁੰਡੇ ਲਾਉਣੇ ਨੇ ਥੋੜੀਆਂ।
ਅੱਛਾ ਹਾਂ, ਫਿਰ ਉਹ ਤੇਰੇ ਕੋਲੇ ਚੁਗਲੀਆਂ ਲੱਗੀ ਕਰਨ ਹਨਾ?
ਮੈਂ ਚੱਲ ਨਹੀਂ, ਚੁਗਲੀਆਂ ਨਹੀਂ ਕੀਤੀਆਂ ਤਾਈ ਉਹ।
ਹਾਂ, ਹੋਰ ਕੀ ਹੋਇਆ ਫਿਰ? ਤੂੰ ਮੈਨੂੰ ਸਮਝਾਵੇਂਗੀ?
ਨਹੀਂ ਤਾਈ, ਮੈਂ ਤਾਂ ਤੈਨੂੰ ਇਹ ਕਹਿੰਨੀ ਆ ਵੀ ਉਹਨੂੰ ਥੋੜਾ ਜਿਹਾ ਨਾ ਵੇਖ, ਚੱਲ ਉਹ ਗਰੀਬ ਘਰ ਦੀ ਆ, ਤੁਸੀਂ ਉਹਦਾ ਥੋੜਾ ਜਿਹਾ ਸੋਚਿਆ ਕਰੋ।
ਹਾਂ
ਹੁਣ ਤੁਸੀਂ ਵੀ ਪਤਾ ਜੇ ਉਹਦਾ ਵੀ ਪਿੱਛਾ ਤਗੜਾ ਹੋਵੇ ਤੇ ਉਹ ਵੀ ਚੱਲ ਸੋਚੇ ਉਹਦੇ ਵੀ ਪਿੱਛੇ, ਉਹ ਮਾੜੇ ਘਰ ਦੀ ਹੈ ਤਾਂ ਮਤਲਬ ਇਹ ਥੋੜਾ ਤਾਈ ਤੁਸੀਂ ਉਹਨੂੰ ਵੀ ਦਬਾਈ ਜਾਓਗੇ।
ਨਾ ਕੁੜੇ, ਤੇਰੇ ਵਾਲੀ ਹੱਦ ਹੋਈ ਪਈ ਐ, ਗਰੀਬ ਘਰ ਦੀ ਅਮੀਰ ਘਰ ਦੀ ਉਹਨੂੰ ਸਿਰ ਤੇ ਬਿਠਾ ਲਈਏ, ਜੇ ਗਰੀਬ ਘਰ ਦੀ ਐ ਪਿੱਛੇ ਤਕੜੇ ਨੂੰ ਅਸੀਂ ਉਹਨੂੰ ਬਾਹਰ ਕੱਢਦੇ ਆ। ਹਾਂ
ਬਾਹਰ ਹੀ ਕੱਢਣ ਵਾਲਾ ਹਿਸਾਬ ਹੋ ਗਿਆ। ਆਪ ਤੁਸੀਂ ਏਸੀਆਂ ਥੱਲੇ ਪਏ ਹੋ, ਉਹ ਧੁੱਪੇ ਕਿਤੇ ਪਾਣੀ ਦੀ ਘੁੱਟ ਨਹੀਂ ਆ, ਉੱਥੇ ਅੰਤਰੇ ਰੇਤ ਜੀ ਅੰਤਰੀ ਮਿੱਟੀ ਪੁੱਟੀ ਜਾਂਦੀ ਆ। ਮੇਰੇ ਤੇ ਵੇਖ ਕੇ ਬੀਬੀ ਇਹ ਤਾਈ ਜੀ ਨੂੰ ਕੁਛ ਹੁੰਦਾ ਵਾ ਨਾ ਕਿਤੇ ਮਗਰ ਉਹਦੇ ਫਿਰ ਪਾਣੀ ਲੈ ਕੇ ਚੱਲ ਜਿਆ ਕਰ।
ਨਹੀਂ ਤੇ ਫਿਰ ਉਹ ਤਾਂ ਬਾੜੇ 'ਚ ਗਈ ਸੀ, ਹੁਣ ਉਹ ਮਿੱਟੀ ਪੁੱਟਣ ਲੱਗੀ, ਕੀ ਪਤਾ ਮੈਨੂੰ ਕੀ ਕਰਨ ਲੱਗੀ, ਉਹ ਤਾਂ ਨਹੀਂ ਸਾਨੂੰ ਪਤਾ ਹੈ। ਗੱਲਾਂ ਦੇਖ ਕਰਦੀ ਐ ਭਾਈ, ਇਹੋ ਜਿਹੇ ਮੱਤਾਂ ਨਾ ਆਪਦੇ ਕੋਲ ਹੀ ਰੱਖਿਆ ਕਰੋ। ਆ ਜਿਹੜੀਆਂ ਗੱਲਾਂ ਤੇਰੇ ਕੰਨ ਭਰੇ ਆ ਨਾ, ਮੈਨੂੰ ਸਭ ਪਤਾ ਹੈ, ਉਸੇ ਨੇ ਕਿਹਾ ਹੋਊਗਾ ਵੀ ਮੇਰੀ ਸੱਸ ਨੂੰ ਤੂੰ ਇਹ ਗੱਲਾਂ ਕਹਿ।
ਨਾ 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 ਨਾ, ਉਹਨੇ ਨੀ ਕੰਨ ਭਰੇ, ਇਹ ਤੇ ਮੈਂ ਲੰਘਦੀ ਲੰਘਦੀ ਮੈਂ ਕਿਹਾ ਚੱਲ ਮੈਂ ਆਪ ਹੀ ਜਾਣੀ, ਉਹਨੂੰ ਨੀ ਚਰੀ ਨੂੰ ਪਤਾ ਤੇ ਉਹਨੂੰ ਨਾ ਕੁਛ ਕਿਉਂ, ਉਹਨੂੰ ਨੀ ਕਿਸੇ ਗੱਲ ਦਾ ਪਤਾ।
ਹਾਂ ਹਾਂ, ਹੋਰ ਕੁਛ ਕਹਿਣ ਨੂੰ ਤਾਂ ਅਸੀਂ ਉਹਦੇ ਡਾਂਗਾ ਮਾਰਦੇ ਆ। ਗੱਲਾਂ ਦੇਖ ਲੈ, ਆਪਦੀ ਸਿਆਣਪ ਭਾਈ ਆਪਦੇ ਕੋਲ ਹੀ ਰੱਖਿਆ ਕਰੋ, ਉਹ ਤਾਂ ਪਤਾ ਹੀ ਹੈ। ਪਹਿਲਾਂ ਤਾਂ ਮੇਰੇ ਪੁੱਤ ਨੂੰ ਮਗਰ ਲਾਈ ਫਿਰਦੀ ਉਹ ਛੋਟੇ ਨੂੰ, ਹੁਣ ਤੇਰੇ ਕੰਨ ਭਰਤੇ ਉਹਨੇ, ਤੂੰ ਜਾ ਕੇ ਚਾਰ ਕੋਲੇ ਹੋਰ ਗੱਲਾਂ ਦੱਸੇਂਗੀ।
ਨਹੀਂ, ਮੈਂ ਨੀ ਕਰਦੀ, ਮੈਂ ਤੇ ਉਹਨੂੰ ਆਪਣੀ ਨਨਾਣ ਬਣਾਇਆ, ਮੈਂ ਤੇ ਉਹਦੀ ਭਰਜਾਈ ਆ, ਫਿਰ ਵੀ ਮੈਨੂੰ ਤਰਸ ਆਉਂਦਾ।
ਹਾਂ
ਹੁਣ ਤੁਸੀਂ ਸਾਰੇ ਏਸੀਆਂ ਥੱਲੇ ਪਏ ਆ ਤੇ ਉਹ ਧੁੱਪੇ ਕਿੱਕਰ ਦੇ ਥੱਲੇ ਕੰਮ ਕਰਨ ਡਈ ਆ, ਕੀ ਗੱਲ ਉਹਦੇ ਚ ਅਣਜਾਣ ਨੀ, ਇਨਸਾਨੀਅਤ ਤੌਰ ਤੇ ਕਰਿਆ ਕਰੋ, ਪਾਣੀ ਪੂਣੀ ਲੈ ਜਾਇਆ ਕਰੋ ਮਗਰ।
ਨਹੀਂ ਜਾਏ ਵੱਡੇ ਦੇ ਆਏ ਸੀ ਉਸੇ ਤਾਂ ਹੁਣ ਚੱਲ ਗਏ, ਸਾਡੀ ਸਾਰੀ ਉਮਰ ਹੀ ਹੋ ਗਈ ਧੁੱਪਾਂ 'ਚ ਕੰਮ ਕਰਦਿਆਂ ਨੂੰ, ਹੱਥਾਂ ਤੇ ਅਸੀਂ ਕੱਪੜੇ ਧੋਂਦੀਆਂ ਸੀ, ਚੁੱਲ੍ਹਿਆਂ ਤੇ ਅਸੀਂ ਰੋਟੀਆਂ ਬਣਾਉਂਦੀਆਂ ਸੀ, ਇਹਨਾਂ ਵਾਰੀ ਤਾਂ ਐਸ਼ ਆ ਵਧੀਆ, ਗੈਸਾਂ ਤੇ ਤਾਂ ਇਹ ਰੋਟੀਆਂ ਬਣਾਉਂਦੀਆਂ।
ਹੈਂ?
ਗੈਸਾਂ ਤੇ ਬਣਾਉਂਦੀਆਂ। ਚੱਲ ਮੈਂ ਤੂੰ ਲੜਨਾ ਤਾਈ, ਮੈਂ ਤਾਂ ਤੈਨੂੰ ਵੈਸੇ ਕਹਿਣ ਆਈ ਆ ਵੀ ਚੱਲ ਉਹਦੇ ਨਾਲ ਥੋੜਾ ਜਿਹਾ ਨਰਮਾਈ ਨਾਲ ਵਰਤਿਆ ਕਰੋ ਗਰੀਬਣੀ ਨਾਲ।
ਆਹੋ ਆਹੋ, ਮੈਂ ਲੜਾ ਨਾ ਹੁਣ ਚਾਰ ਜਣਿਆਂ ਕੇ ਜਾ ਕੇ ਕੋਈ ਹੋਰ ਦੱਸਦੀ ਭੰਡਦੀ।
ਨਹੀਂ, ਮੈਂ ਨਹੀਂ ਭੰਡਦੀ, ਮੈਨੂੰ ਤੂੰ ਮੇਰੀ ਤਾਈ ਆ, ਮੈਂ ਦੱਸ ਮੈਂ ਚੰਗੀ ਲੱਗੂ ਆਪਣੇ ਘਰ ਦੀ ਗੱਲ ਕਰਦੀ ਹੈਂ?
ਹਾਂ, ਸਭ ਪਤਾ ਹੀ ਹੈ ਵੀਰ ਮੈਨੂੰ, ਚੰਗੀ ਲੱਗੇਗੀ ਕਿ ਮਾੜੀ ਲੱਗੇਗੀ, ਸਭ ਪਤਾ ਹੈ ਮੈਨੂੰ। ਜਿੱਥੇ ਤੂੰ ਬੋਲਦੀ ਹੈ ਨਾ, ਇਹ ਮੇਰੇ ਨੌਹਾਂ 'ਚ ਗੱਲਾਂ ਹੈ।
ਚੱਲ ਠੀਕ ਆ ਤਾਈ, ਮੇਰਾ ਤੇ ਫਰਜ਼ ਹੀ ਤੈਨੂੰ ਕਹਿਣ ਦਾ ਹੈਂ। ਉਹ ਧੁੱਪੇ ਛਾਵੇਂ ਤੇ ਉੱਥੇ ਧੁੱਪੇ ਡਈ ਰਹਿੰਦੀ ਆ। ਅੱਜ ਤੇ ਸਿਰਫ ਮੈਂ ਵੇਖਿਆ ਤੇ ਲੋਕ ਵੇਂਦੇ ਨੇ, ਕੱਲ ਨੂੰ ਕਿਹਦਾ ਕਿਹਦਾ ਮੂੰਹ ਬੰਦ ਕਰੇਂਗੀ?
ਤੇ ਫੇਰ ਕੀ ਹੋ ਗਿਆ? ਲੈ ਬਹੂਆਂ ਕੁੜੀਆਂ ਧੁੱਪੇ ਕੰਮ ਕਰਦੀਆਂ ਹੀ ਐ, ਅਸੀਂ ਖੇਤਾਂ 'ਚ ਕਰਦੀਆਂ ਹੀ ਸੀ, ਧੁੱਪੇ ਹੀ ਕਰਦੀਆਂ ਸੀ।
ਕਹਿਣਾ ਤੂੰ ਤਾਂ ਲੜਨ ਨੂੰ ਪੈਣੀ ਆ, ਤੂੰ ਤਾਂ ਲੜਨ ਨੂੰ ਪੈਣੀ ਆ, ਇੱਕ ਨੂੰ ਤੂੰ ਮਿੱਠੀ ਰੱਖਣੀ ਆ ਤੇ ਇੱਕ ਨੂੰ ਤੂੰ ਤਾਂ ਮਿੱਠੀ ਛੁਰੀ ਆ।
ਹਾਂ, ਲੜਨ ਨੂੰ ਪੈਣੀ ਐ। ਹਾਂ,
ਚੰਗਾ, ਮੈਂ ਤਾਂ ਚੱਲੀ ਆ।
ਵਗ ਜਾ ਵਗ ਜਾ, ਤੂੰ ਹੋਰ ਨਾ ਮੈਥੋਂ ਧਨੇਸਰੀ ਲੈ ਲਈ ਹੈਗੀ ਐ ਮਿੱਠੀ ਛੁਰੀ ਨਾਲੇ ਹੋਰ ਐ।
ਆਹੋ, ਤੇਰੇ ਸਰੀ ਲੈ ਲਈ।
ਤੇਰਾ ਮਤਲਬ ਕੀ ਹੈ ਸਾਡੇ ਘਰ 'ਚ ਦਖਲ ਅੰਦਾਜ਼ੀ ਕਰਨ ਦਾ? ਆਹ ਦੇਖ ਲੈ, ਆਹ ਦੇਖ ਲੈ, ਐਡੀ ਬੈਲਣ ਤੀਵੀਂ ਹੈ ਨਾ ਇਹ। ਮੈਨੂੰ ਸਭ ਪਤਾ ਸੀ ਵੀ ਇਹਨੇ ਚੁਗਲੀਆਂ ਲਾਈਆਂ ਹੈ। ਇਹ 10 ਕੋਲੇ ਹੋਰ ਦੱਸੂਗੀ ਜਾ ਕੇ ਵੀ ਉਹਨਾਂ ਦੀ ਵੱਡੀ ਬਹੂ ਨਾਲ ਤਾਂ ਐਂ ਕੁਛ ਕਰਦੇ ਆ। ਕੋਈ ਨਾ, ਇਹਨੂੰ ਤਾਂ ਮੈਂ ਦਿੰਨੀ ਆ ਪਤਾ, ਇਹਦੇ ਨਾਲ ਤਾਂ ਮੈਂ ਕਰਦੀ ਆ ਗੱਲ ਜਾ ਕੇ।
ਲੈ ਮੈਂ ਚਾਹ ਵੀ ਪੀ ਲਈ। ਮਾਂ ਕਦੋਂ ਦੀ ਬੋਲੀ ਜਾਂਦੀ ਐ, ਪਤਾ ਨਹੀਂ ਕਿਹਦੇ ਨਾਲ ਉੱਚੀ ਉੱਚੀ ਜੇ ਲੜੀ ਜਾਂਦੀ ਐ।
ਕਿਹਦੇ ਨਾਲ ਲੜਨਾ ਸੀ? ਆ ਮਨਜੀਤ ਦੀ ਕਰੀ ਆ ਕੰਡ ਝਾੜ।
ਨਾ ਕੰਡ ਝਾੜ ਮਨਜੀਤ ਦੀ ਕਾਹਦੇ ਪਿੱਛੇ ਕਰਤੀ ਮੈਂ ਹੁਣ?
ਉਹ ਆਪਣੇ ਵਾਲੀ ਹੈਗੀ ਤਾਂ ਬਾੜੇ 'ਚ ਗਈ ਐ।
ਬਾੜੇ 'ਚ ਤਾਂ ਗਈ ਐ, ਚੱਲ ਬਾੜੇ 'ਚ ਕੰਮ ਕਰਨ ਭੇਜੀ ਆ, ਇਹੋ ਜਿਹੀਆਂ ਕੀ ਲੁੱਤੀਆਂ ਲਾ ਦਿੱਤੀਆਂ ਨੇ ਮਨਜੀਤ ਨੂੰ?
ਕੀ ਪਤਾ ਐ ਕਿ ਵਿਚਾਰੀ ਤੋਂ ਤੁਸੀਂ ਉਹ ਤੋਂ ਕੰਮ ਕਰਾਈ ਜਾਂਦੇ ਹੋ। ਹਾਂ ਹਾਂ, ਉਹ ਵਿਚਾਰੀ ਨਾ ਗਰੀਬ ਘਰ ਦੀ ਆ, ਤਾਂ ਤੁਸੀਂ ਕੰਮ ਕਰਾਉਂਦੇ ਆ। ਮੈਂ ਕਿਹਾ ਕੰਮ ਤਾਂ ਫਿਰ ਕਰਦੇ ਹੀ ਆ, ਮੈਂ ਬਥੇਰਾ ਕਰਦੀ ਹੁੰਦੀ ਸੀ।
ਮਾਂ ਜੇ ਇਹਨੇ ਫਿਰ ਜਾ ਕੇ ਲੁੱਤੀਆਂ ਲਾਈਆਂ, ਮਨਜੀਤ ਨੂੰ ਕੁਛ ਦੱਸਿਆ ਫੇਰ ਹੀ ਅਗਲੀ ਬੋਲੀ ਆ। ਨਾਲੇ ਉਹਦਾ ਕੀ ਮਤਲਬ ਹੋਇਆ ਆਪਣੇ ਘਰੇ ਦਖਲ ਅੰਦਾਜ਼ੀਆਂ ਦੇਣ ਦਾ?
ਨਹੀਂ, ਇਹ ਗਏ ਘਰ ਦੀ ਪਤਾ ਨਹੀਂ ਕੀ ਕੀ ਗੱਲਾਂ ਕਰਦੀ ਐ, ਤਾਂ ਹੀ ਤਾਂ ਉੱਥੇ ਇੰਨਾ ਟਾਈਮ ਲਾਇਆ ਆਉਂਦੀ ਐ। ਕਿਹਾ ਤਾਂ ਇਹਨੂੰ ਆਏ ਸੀ, ਚੱਲ ਭਾਈ ਉੱਥੇ ਥੋੜੀ ਜਿਹੀ ਗੁੱਡ ਪਾ ਦੀ, ਆ ਸਿਆਲ ਆਉਂਦਾ, ਕੋਈ ਸਾਗ ਬੀਜ ਲਾਂਗੇ, ਕੋਈ ਪਾਲਕ ਬੀਜ ਲਾਂਗੇ।
ਉਹੀ ਤਾਂ ਗੱਲ ਆ।
ਮੈਂ ਕਿਹਾ ਹੈ
ਨਾ ਉੱਥੇ ਇਹ ਕੰਮ ਕਰਨ ਗਈ ਸੀ ਕਿ ਚੁਗਲੀਆਂ ਕਰਨ ਗਈ ਸੀ?
ਆ ਇੱਕੋ ਦੂ ਉਹ ਮਨਜੀਤ ਇਹੋ ਜੀ ਐ ਕੰਜਰੀ ਹੈ, ਚੁਗਲੀਆਂ ਦੀ ਮਾਰੀ ਠੂਹ ਵੱਜਦੀ ਐ ਉਹਦੇ ਕੋਲੇ। ਹਾਂ,
ਉਹੀ ਤਾਂ ਗੱਲ ਆ ਮਾਂ, ਇਹਨੂੰ ਤਾਂ ਆਣ ਆ ਚੁਗਲੀਆਂ ਕਰਨ ਦੀ, ਠੀਕ ਆ, ਲੋਕਾਂ ਦੇ ਘਰ ਪੱਟਦੀ ਫਿਰਦੀ ਆ ਤੇ ਇਹ ਆਪਣੇ ਵਾਲੀ ਗਾਹਾਂ ਉਹਦੇ ਕੋਲ ਚੁਗਲੀਆਂ ਕਰਕੇ ਸਮਾਰ ਕੇ ਘਰ ਪਟਾਊ। ਮੈਂ ਤਾਂ ਐ ਕਹਿੰਦੀ ਆ ਮਾਂ, ਇਹਦੀ ਫੜ ਕੇ ਗੁੱਤਨੀ ਜੀ ਘੜੀਸ ਵਿਹੜੇ 'ਚ ਸਮਾਰ ਕੇ ਇਹਦਾ ਕੱਢ ਜਲੂਸ।
ਕੋਈ ਨਾ, ਇਹਦੇ ਨਾਲ ਤਾਂ ਮੈਂ ਕਰੂੰਗੀ ਗੱਲ। ਮੈਨੂੰ ਆਇਆ ਮਨਜੀਤ ਹੁਣ ਤਾਂ ਮੇਰੇ ਕੋਲੇ ਕਹੇਗੀ, ਕੀ ਪਤਾ ਕਹਿ ਕੇ ਘਰਾਂ ਦੇ ਜਾ ਕੇ ਦੱਸੂਗੀ।
ਮਾਂ ਗੱਲ ਤਾਂ ਤੇਰੀ ਸਹੀ ਹੈ, ਐ ਇਸ ਹਿਸਾਬ ਨਾਲ ਤਾਂ ਆਪਣੀ ਨੱਕ ਵੱਢੀ ਜਾਊਗੀ, ਇਹ ਤਾਂ ਬਾਹਲੀ ਬੇਇੱਜ਼ਤੀ ਕਰਾਊਗੀ ਫਿਰ ਆਪਣੀ।
ਇਹ ਤਾਂ ਸਮਾਰ ਕੇ ਬੇਇੱਜ਼ਤੀ ਕਰਾਉਂਦੀ ਐ। ਮੈਂ ਤਾਂ ਕਹਿਤਾ ਮੈਨੂੰ ਸਾਰੀ ਉਮਰ ਹੀ ਹੋ ਗਿਆ ਧੰਦੇ ਕਰਦੀ ਸੀ ਮੈਂ। ਆ ਹੁਣ ਵਾਲੀਆਂ ਕੋਲ ਤਾਂ ਗੈਸ ਆ ਗਏ ਹੈ, ਆ ਮਸ਼ੀਨਾਂ ਆ ਗਈਆਂ। ਅਸੀਂ ਹੱਥਾਂ ਤੇ ਕੱਪੜੇ ਧੋਂਦੀਆਂ ਸੀ, ਚੁੱਲ੍ਹਿਆਂ ਤੇ ਰੋਟੀ ਬਣਾਉਂਦੀਆਂ ਸੀ, ਸਾਡੇ ਤਾਂ ਕਿਸੇ ਨੇ ਤਰਸ ਨਹੀਂ ਸੀ ਖਾਧਾ।
ਉਹੀ ਤਾਂ ਗੱਲ ਆ ਮਾਂ, ਨਾਲੇ ਆਹ ਕੰਮ ਆ ਘਰ ਦੇ, ਕਿੰਨੇ ਕੁ ਆਪਣੇ ਕੰਮ ਆ, ਜੇ ਕਰ ਲੂਗੀ ਫਿਰ ਕੱਸਦੀ ਤਾਂ ਨਹੀਂ ਹੈਗੀ, ਉਹੀ ਕਰੀ ਜਾਂਦੀ ਆ ਤਾਂ ਬਸ ਬਿਰ ਬਿਰ।
ਇਹ ਤਾਂ ਭਾਈ ਕੋਈ ਕੰਮ ਕਰੇ ਰੋਂਦੀ ਐ। ਇਹਨੇ ਤਾਂ ਘਰ ਵਿੱਚ ਰੋਣਾ ਪਾ ਰੱਖਿਆ, ਦੰਦਾ ਪਾ ਰੱਖਿਆ, ਘਰ ਅੱਗੇ ਕਦੋਂ ਵਧੂਗਾ?
ਉਹੀ ਤਾਂ ਗੱਲ ਆ ਮਾਂ, ਪਤਾ ਨਹੀਂ ਕੀ ਕਰਦੀ ਰਹਿੰਦੀ ਹੈ, ਮੈਨੂੰ ਨਹੀਂ ਸਮਝ ਆਉਂਦੀ ਹੈਗੀ। ਹਜੇ ਬੰਟੂ ਕਹਿ ਦਿੰਦਾ ਆ ਕਿ ਮੇਰੀ ਭਰਜਾਈ ਦਾ ਤੁਸੀਂ ਤਰਸ ਨਹੀਂ ਮੰਨਦੀਆਂ ਦੋਨੇ ਜਣੀਆਂ। ਤਰਸ ਇਹਦਾ ਕੀ ਮੰਨਗੇ ਨਾ। ਹੁਣ ਜੇ ਬੰਟੂ ਨੂੰ ਮੈਂ ਦੱਸਾਂ ਵੀ ਜਾ ਜਾ ਕੇ ਇਹ ਘਰ ਦੀਆਂ ਗੱਲਾਂ ਬਾਹਰ ਕਰਦੀ ਹੈ ਫੇਰ?
ਲੈ ਉਹ ਤਾਂ ਕਹਿ ਦੂ ਚੱਲ ਕੋਈ ਨਾ, ਊਂ ਗੱਲ ਕਰ ਲਈ ਹੋਣੀ, ਊਂ ਕਹੇ ਤੂੰ। ਉਹ ਕਿਹੜਾ ਗੱਲ ਮੰਨਦਾ ਵੀ ਹਾਂ ਭਾਈ ਸਾਡੇ ਘਰ ਦੀਆਂ ਚੁਗਲੀਆਂ ਕਰਦੀ ਆ ਬਾਹਰ ਜਾ ਕੇ।
ਹਾਂ, ਇਹ ਤਾਂ ਫਿਰ ਮਾੜੀ ਗੱਲ ਆ ਨਾ।
ਹੈਂ?
ਕੋਈ ਨਹੀਂ, ਮੈਂ ਬੰਟੂ ਨਾਲ ਵੀ ਕਰੂੰਗੀ ਗੱਲ ਵੀ ਦੇਖ ਜੇ ਮੈਂ ਇਹੀ ਗੱਲਾਂ ਕਰਦੀ ਤੂੰ ਮੈਨੂੰ ਸੌ ਸੌ ਕੁਛ ਬੋਲਦਾ। ਨਾਲੇ ਤਾਂ ਮੈਂ ਸਾਰਾ ਦਿਨ ਮਾਂ ਘਰੇ ਰਹਿੰਦੀ ਆ, ਦੇਖ ਤਾਂ ਇੱਥੋਂ ਪੁੱਛੇ ਬਿਨਾਂ ਮੈਂ ਦੇਹਲੀਓਂ ਬਾਹਰ ਨਹੀਂ ਜਾਂਦੀ। ਠੀਕ ਹੈ।
ਪਤਾ ਹੈ ਪੁੱਤ ਤੂੰ ਕਿੱਥੇ ਜਾਣਾ ਹੈ, ਤੇਰੇ ਤਾਂ ਪਤਾ ਹੀ ਹੈ। ਇਹ ਹੈਗੀ ਹੈ ਬੇਕਰਤੂਤ ਨੂੰ ਭੇਜ ਦਿਆਂ ਦਾ ਕੰਮ ਕਰਨ ਵੀ ਭਾਈ ਕੰਮ ਕਰਿਆ ਬਾਹਰਲਾ।
ਹਾਂ, ਕਰੇ ਆਉਂਦੀ ਆ ਚੁਗਲੀਆਂ।
ਹੈਂ? ਹਾਂ, ਉਹ ਪਾਥੀਆਂ ਦਾ ਕਿਹਾ ਸੀ ਗਹਾਰਾ ਲਾ ਦੀ, ਉਹ ਗਹਾਰਾ ਤਾਂ ਲਾਇਆ ਨਹੀਂ ਹੋਊਗਾ, ਉੱਥੇ ਬੈਠ ਗਈ ਹੋਣੀ ਉਹਦੇ ਨਾਲ ਗੁਰਮਤੇ ਕਰਨ।
ਬਸ ਫਿਰ ਗੱਲਾਂ ਦੇ ਗਹਾਰੇ ਲਾਤੇ ਇਹਨੇ, ਹੋਰ ਕੀ ਕਰਨਾ ਸੀਗਾ?
ਹਾਂ,
ਪਤਾ ਨਹੀਂ ਕੀ ਕੁਛ ਕਿਹਾ ਹੋਊਗਾ ਉਹਦੇ ਕੋਲੇ।
ਚੱਲੀਏ ਨਾ ਪੋਥੀ।
ਚੱਲ ਮਾਂ ਫਿਰ ਜਾ ਆਉਣਾ।
ਆ ਜਾ, ਪੁੱਛੀ ਉਹਨੂੰ ਕੀ ਪਤਾ ਹੋਰ ਕਿਹਨੂੰ ਬਿਠਾਈ ਬੈਠੀ ਹੋਣੀ ਹੋਰ।
ਚੱਲ।
ਉਹ ਹੈਗੀ ਇੱਕ ਹੋਰ ਗਵਾਂਢਣ ਜੀ ਸ਼ਿੰਦਰੋ।
ਪਤਾ ਉਹੀ ਤਾਂ ਗੱਲ ਆ, ਪਤਾ ਤਾਂ ਲੱਗਿਆ। ਡਿੱਗਣਾ ਪਈ ਮਾਂ ਧਿਆਨ ਨਾਲ।
ਆ ਪੈਰ 'ਚ ਤਿਲਸ ਗਿਆ ਸੀ ਨੀ।
ਹੋਰ ਚੱਲ ਆ ਜਾ ਨੀ ਮਾਂ, ਆ ਜਾ।
ਆ ਜਾ।
ਹਾਏ ਹਾਏ ਮਣਾ, ਦੇਖਦੀ ਆ ਟਾਈਮ।
ਆ ਗਈ?
ਹਾਂ ਮਾਂ, ਆ ਗਈ।
ਹਾਂ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਗੁਰਦੁਆਰੇ ਚ ਲੌਸਮੈਂਟ ਕਰਾਇਆ ਆਉਂਦੀ।
ਕੀ ਹੋ ਗਿਆ ਮਾਂ? ਮੈਂ ਗੁਰਦੁਆਰੇ ਜਾ ਆਉਣੀ ਆ, ਸਾਰੀ ਗੱਲ ਦੱਸ ਦੇ ਮੈਨੂੰ।
ਲੈ ਭੋਲੀ ਤਾਂ ਐ ਬਣਦੀ ਆ ਕਿ ਕੀ ਹੋ ਗਿਆ ਮਾਂ।
ਅੱਛਾ, ਹਾਂ ਤੇ
ਨਾ ਤੈਨੂੰ ਪਤਾ ਨਹੀਂ ਤੂੰ ਕੀ ਚੰਦ ਚੜਾ ਕੇ ਆਈ ਆ।
ਮੈਂ ਕੀ ਚੰਦ ਚੜਾਇਆ?
ਨਾ ਉਹ ਮਨਜੀਤ ਨੂੰ ਕੀ ਕਹਿੰਦੀ ਸੀ? ਹੈ?
ਅੱਛਾ, ਮਨਜੀਤ ਭਾਬੀ ਨੂੰ ਜਿਹੜੀ, ਉਹਨੂੰ ਤਾਂ ਮੈਂ ਕੁਛ ਵੀ ਨਹੀਂ ਕਿਹਾ।
ਹਾਂ, ਅੱਛਾ, ਕੁਛ ਨਹੀਂ ਕਿਹਾ। ਉਹਨੇ ਆ ਕੇ ਮੈਨੂੰ ਉਹੀ ਗੱਲਾਂ ਕਰਤੀਆਂ ਵੀ ਵਿਚਾਰੀ ਤੋਂ ਸਾਰਾ ਦਿਨ ਤੁਸੀਂ ਕੰਮ ਕਰਾਉਂਦੇ ਹੋ।
ਮਾਂ, ਉਹ ਨਾ ਮੈਨੂੰ ਧੁੱਪੇ ਕੰਮ ਕਰਦੀ ਨੂੰ ਦੇਖ ਕੇ ਉਹ ਕਹਿੰਦੀ ਮਾਂ ਮਾਰੀ ਨਾ ਦੇਖੀ, ਮੈਂ ਕੋਈ ਗੱਲ ਨਹੀਂ
ਤੇਰੇ
ਤੈਨੂੰ ਤੂੰ ਫੇਰ ਲੋਕਾਂ ਕੋਲੇ ਕਰਦੀ ਗੱਲਾਂ ਹੈਂ?
ਕੀਤੀ ਮਾਂ। ਮਾਂ ਮੇਰਾ ਪੈਰ, ਮਾਂ
ਨਾ ਕਰੇਂਗੀ ਗੱਲਾਂ ਹੈਂ? ਦੱਸ ਦੱਸ, ਕਰੇਂਗੀ ਗੱਲਾਂ, ਦੱਸ ਹੈਂ?
ਇੰਨੇ ਕੁ ਨਾਲ ਇਹਨੂੰ ਕੀ ਹੋਣਾ? ਬਸ ਕਰ।
ਮਾਂ ਮੇਰਾ ਪੈਰ ਦੁਖਦਾ ਆ।
ਨਾ ਕਰੇਂਗੀ ਨਾ ਤੇਰਾ ਉਹੀ ਪੈਰ ਤੋੜਦੀ ਆ ਤੇਰਾ ਹੈਂ? ਦੱਸ ਹੈਂ?
ਮਾਂ, ਇੰਨੇ ਕੁ ਨਾਲ ਇਹਨੂੰ ਕੀ ਫਰਕ ਪੈਣਾ? ਕਿਉਂ ਉਹਦੇ ਹੱਥ ਗੰਦੇ ਕਰਦੀ ਆ ਤੂੰ?
ਨਹੀਂ ਨਹੀਂ, ਇਹਨੂੰ ਇੰਨੇ ਫਰਕ ਨਹੀਂ ਪੈਂਦਾ, ਫਰਕ ਨਹੀਂ ਪੈਂਦਾ ਇਹਨੂੰ ਹੈਂ? ਜੀ ਕਰਦਾ ਆ ਕਹੀ ਤੇਰੇ ਇੱਥੇ ਮਾਰਾਂ ਤੇਰੇ, ਜੀ ਤਾਂ ਬਹੁਤ ਕਰਦਾ ਹੈ,
ਮਾਂ ਮਾਂ ਚੱਲ ਰਹਿਣ ਦੇ ਕਹੀ ਤਾਂ,
ਮਾਂ
ਤੈਨੂੰ ਮਾਰਦਾ ਤੈਨੂੰ ਇੱਥੇ।
ਰਹਿਣ ਦੇ ਨਾ, ਤੇਰੇ ਵੱਜੂਗੀ, ਤੇਰੇ ਵੱਜੂ, ਰਹਿਣ ਦੇ, ਰੱਖ ਦੇ ਕਹੀ ਤਾਂ।
ਹਾਂ
ਮਾਂ, ਮੈਂ ਮਨਜੀਤ ਨੂੰ ਆਏ ਨਾ ਕਿਹਾ ਸੀ, ਮੈਂ ਕਿਹਾ ਸੀ ਸਾਗ ਪਾਲਕ ਬੀਜਾਂਗੇ, ਠੰਡ ਜੀ ਹੋ ਜੇ ਮਾਂ।
ਹਾਂ, ਸਾਗ ਪਾਲਕ ਬੀਜੇਂਗੀ ਵੀ ਉਹ ਤਾਂ ਏਸੀ 'ਚ ਬੈਠੀਆਂ ਰਹਿੰਦੀਆਂ ਹੈ, ਮੈਨੂੰ ਸਾਰਾ ਦਿਨ ਕੰਮ ਲਾਈ ਰੱਖਦੀਆਂ।
ਨਹੀਂ ਮਾਂ, ਇਹ ਗੱਲ ਨਹੀਂ ਕਹੀ। ਮੈਂ ਤਾਂ ਭਾਬੀ ਨੂੰ ਐਂ ਵੀ ਕਿਹਾ ਸੀ ਵੀ ਤੂੰ ਨਾ ਜਾਈ ਘਰੇ।
ਲੈ ਗੱਲਾਂ ਕਰਕੇ ਉੱਤੇ ਪੋਚੇ ਮਾਰਦੀ ਸੀ ਵੀ ਜਾਵੇ ਨਾ।
ਹਾਂ ਹਾਂ,
ਉਹ ਤਾਂ ਚੰਗੀ ਸੀ ਜਿਹੜੀ ਆ ਗਈ
ਨਹੀਂ ਨਹੀਂ ਨਹੀਂ, ਬੇਕਰਤੂਤੀਏ ਨਹੀਂ, ਉਹ 10 ਜਣਿਆਂ ਕੋਲੇ ਹੋਰ ਦੱਸੂਗੀ ਜਾ ਕੇ, ਹੋਰ ਦੱਸੂਗੀ ਜਾ ਕੇ 10 ਜਣਿਆਂ ਕੋਲੇ ਹੈ।
ਮਾਂ ਨਹੀਂ ਦੱਸਦੀ, ਮੈਂ ਤੁਹਾਡੇ ਮੂਹਰੇ ਹੱਥ ਬੰਨ੍ਹਦੀ ਆ, ਦੇਖੀ ਮੈਨੂੰ ਨਾ ਮਾਰੋ, ਮੇਰਾ ਪੈਰ ਬਾਹਲਾ ਦੁਖੀ ਜਾਂਦਾ। ਇੱਕ ਦੁਪਹਿਰੇ ਦੁਪਹਿਰੇ ਮੈਂ ਧੁੱਪੋਂ ਆਈ।
ਨਹੀਂ ਜੇ ਤੇਰੀ ਲੱਤ ਟੁੱਟ ਜੇ ਨਾ ਵਧੀਆ ਹੈ, ਤੇਰਾ ਇੱਕ ਪਾਸਾ ਹੋ ਜੇ ਹੈ, ਤੈਨੂੰ ਇੱਥੋਂ ਦਫਾ ਕਰ ਦਈਏ, ਤੇਰੇ ਪੇਕੇ ਭੇਜ ਦਈਏ।
ਮਾਂ ਜੇ ਤੂੰ ਬਾਹਲਾ ਐ ਕਹਿੰਦੀ ਆ, ਮੈਂ ਬਾਪੂ ਨੂੰ ਸੱਦ ਲੈਨੀ ਆ, ਪਰ ਹਾੜੇ ਮੇਰੇ ਬਾਪੂ ਨੂੰ ਕੋਈ ਗੱਲ ਨਾ ਦੱਸਿਓ। ਬਸ ਮੈਂ 4 ਦਿਨ ਉੱਥੇ ਲਾ ਆਊਂ, ਜਿੱਦੇ ਪੈਰ ਠੀਕ ਹੋ ਗਏ ਉੱਦੇ ਆ ਜਾਊਂਗੀ।
ਹਾਂ, ਆ ਤਾਂ ਕੁਛ ਭਾਲਦੀ ਐ ਵੀ ਵਧੀਆ ਹੈ, ਪੇਕੇ ਜਾ ਕੇ ਬਹਿ ਜਾ, ਕੰਮ ਨਾ ਕਰਨਾ ਪਵੇ, ਇਹੋ ਜਿਹਾ ਕੁਛ ਤਾਂ ਭਾਲਦੀ ਐ ਤੂੰ।
ਵਿਹਲੀ। ਹਾਂ,
ਜੇ ਤੈਨੂੰ ਪੇਕੇ ਭੇਜਾਂਗੇ ਨਾ, ਤੇਰਾ ਇੱਕ ਪਾਸਾ ਕਰਕੇ ਭੇਜਾਂਗੇ, ਐ ਨਹੀਂ ਭੇਜਦੇ ਤੈਨੂੰ।
ਉਹੀ ਤਾਂ ਗੱਲ ਆ।
ਨਹੀਂ ਨਹੀਂ ਮਾਂ, ਇਹੋ ਜਿਹਾ ਕੁਛ ਨਹੀਂ ਮੈਂ ਕਹਿੰਦੀ ਵੀ ਤੁਸੀਂ ਮੇਰਾ ਇੱਕ ਪਾਸਾ ਕਰੋ, ਕਿਉਂਕਿ ਸਾਰੀ ਉਮਰ ਮੈਂ ਤਾਂ ਇੱਥੇ ਹੀ ਕੱਟਣੀ ਹੈ, ਮੈਂ ਆਪਦੇ ਪੇਕੇ ਕਿਉਂ ਜਾਵਾਂ?
ਹਾਂ
ਨਾਲੇ ਤੁਹਾਨੂੰ ਪਤਾ ਹੈਗਾ ਮੇਰਾ ਬਾਪੂ ਪਹਿਲਾਂ ਜਦੋਂ ਮੇਰੀ ਛੋਟੀ ਭੈਣ ਮੁੱਕ ਗਈ ਸੀ ਉਦੋਂ ਹੀ ਨਹੀਂ ਗਮ ਹਜੇ ਤੱਕ ਚੱਕਿਆ ਜਾਂਦਾ ਘਰੋਂ, ਮੈਂ ਨਹੀਂ ਜਾਣਾ ਪੇਕੇ।
ਨਹੀਂ ਤੂੰ ਇਹਦੀ ਰੀਸ ਕਰ ਲੈ ਮਾੜੀ ਮੋਟੀ ਕਰ ਲੈ, ਜਿਵੇਂ ਇਹ ਚੱਲਦੀ ਉਵੇਂ ਚੱਲ ਪਾ, ਚੱਲ ਪਾ।
ਉਹੀ ਤਾਂ ਗੱਲ ਆ।
ਹੈਂ
ਸਿੱਖ ਲੈ ਮੈਥੋਂ ਕੁਛ, ਮੈਂ ਨਹੀਂ ਜਾ ਕੇ ਗਲੀ 'ਚ ਗੱਲਾਂ ਕਰਦੀ ਜਿਵੇਂ ਤੂੰ ਕਰਦੀ ਫਿਰਦੀ ਆ, ਅੰਦਰ ਬੈਠੀ ਰਹਿੰਦੀ ਸਾਰਾ ਦਿਨ। ਮੈਂ ਐ ਨਹੀਂ ਜਾਂਦੀ ਹੈਗੀ ਜਾ ਕੇ ਇਹਨਾਂ ਦੇ ਨੱਕ ਕਟਾ ਦਾਂ ਸਹੁਰਿਆਂ ਦੇ ਆਪਦਿਆਂ ਦਾ।
ਭੈਣੇ ਮੈਂ ਨਾ ਜੀ ਨਹੀਂ ਕਰਦਾ ਸੀ ਗੱਲਾਂ ਕਰਨ ਨੂੰ, ਮੇਰੇ ਮੂੰਹ ਚੋਂ ਗੱਲ ਨਿਕਲ ਗਈ ਜਦੋਂ ਉਹ ਕਹੀ ਗਈ ਕੀ ਕਰੋਗੇ ਬਾੜੀ ਚ ਐਂ ਕਰੋਗੇ, ਕਹਿੰਦੀ ਤੇਰਾ ਪੈਰ ਦੁਖਦਾ, ਮੈਂ ਗੱਲੀ ਗੱਲੀ ਉਹਨੂੰ ਕਹਿਤਾ ਵੀ ਹਾਂ ਮੇਰਾ ਪੈਰ ਦੁਖਦਾ ਗਾ, ਮੈਂ ਤਾਂ ਗੁੱਡ ਕੇ ਕਿਆਰੀ, ਮੈਂ ਕਿਹਾ ਹੁਣ ਵਗ ਜੂੰਗੀ ਘਰ।
ਹਾਂ ਪੈਰ ਦੁਖਦਾ ਹੈ, ਉਹ ਤਾਂ ਸੱਸ ਨੂੰ ਆ ਘਰੇ ਬੈਠੀਆਂ ਆ ਵੀ ਤੂੰ ਗੱਲੀ ਗੱਲੀ ਚ ਕਹਿਤਾ ਹਨਾ ਇੰਨੀਆਂ ਗੱਲਾਂ।
ਨਾ ਮਾਂ, ਐਂ ਤਾਂ ਮੈਂ ਕਿਹਾ ਨਹੀਂ ਸੀਗਾ।
ਹੁਣ ਬੰਟੂ ਕੋਲ ਕਰੂਗੀ ਮੈਂ ਗੱਲਾਂ ਹਜੇ ਉਹ ਵੱਖਰੀਆਂ।
ਉਹ ਮਿਰਚ ਜੀ ਪਤਾ ਮੈਨੂੰ ਕਿੰਨੀਆਂ ਗੱਲਾਂ ਕਹਿ ਕੇ ਗਈ ਐ, ਤੈਨੂੰ ਪਤਾ? 100 ਗੱਲਾਂ ਸੁਣਾ ਕੇ ਗਈ ਆ ਘਰੇ ਆ ਕੇ। ਉਹਦੀ ਕੀ ਹਿੰਮਤ ਆ ਸਾਡੇ ਘਰੇ ਆ ਕੇ ਇਹੋ ਜਿਹੀਆਂ ਗੱਲਾਂ ਬੋਲੂਗੀ ਮੈਨੂੰ?
ਮਾਂ ਅੱਜ ਤੋਂ ਬਾਅਦ ਨਾ ਹਨਾ ਮੈਂ ਕੋਈ ਵੀ ਕੰਮ ਕਰਨ ਜਾਇਆ ਕਰੂੰਗੀ ਨਾ, ਕੋਈ ਗੱਲ ਨਹੀਂ ਬਾਹਰ ਕਰਿਆ ਕਰਦੀ, ਮੈਥੋਂ ਬਾਹਲੀ ਵੱਡੀ ਗਲਤੀ ਹੋ ਗਈ ਕਿ ਮੈਂ ਉਹਦੇ ਕੋਲੇ ਆਪਦਾ ਢਿੱਡ ਫਰੋਲ ਲਿਆ।
ਹਾਂ ਆ ਤੇਰੀ ਲੁਤਰੋ ਬੰਦ ਹੀ ਨਹੀਂ ਹੁੰਦੀ, ਇਹ ਹਟਦੀ ਨਹੀਂ। ਹਾਂ ਐਡੀ ਬੈਤਨ ਤੀਵੀਂ ਆ ਤੂੰ, ਤੂੰ ਹਟਦੀ ਨਹੀਂ, ਬਾਜ ਹੀ ਨਹੀਂ ਆਉਂਦੀ ਤੈਨੂੰ, ਕਿੰਨਾ ਮਰਜ਼ੀ ਅੰਦਰ ਵਾੜ ਵਾੜ ਸਮਝਾ ਲਾ।
ਇਹ ਨੀ ਮਾਂ ਸਮਝਦੀ ਹੈਗੀ, ਇਹ ਤਾਂ ਆਪਾਂ ਨੂੰ ਹੀ ਸਮਝਦਾਰ ਬਣਨਾ ਪੈਣਾ।
ਚੱਲ ਕੋਈ ਨਾ ਮਾਂ।
ਮੈਂ ਤਾਂ ਕਹਿੰਦੀ ਆ ਜਦੋਂ ਬਾਹਰ ਅੰਦਰ ਜਾਂਦੀ ਆ ਨਾਲ ਜਾਇਆ ਕਰ ਤੂੰ, ਕੱਲੀ ਖੁੱਲੀ ਛੱਡੀ ਆ।
ਨਹੀਂ ਇਹਦੇ ਕਿੱਥੇ ਕਿੱਥੇ ਨਾ ਜਾਵਾਂ, ਇਹਦੇ ਇਹ ਬੈਰਨ ਦੇ ਕਿੱਥੇ ਕਿੱਥੇ ਨਾ ਜਾਵਾਂ ਮੈਂ। ਹਾਂ ਇਹਨੇ ਤਾਂ ਲੈ ਲਿਆ, ਇਹ ਲੋਕਾਂ ਨੂੰ ਇੱਥੇ ਹੁਣ ਜਾਣ ਕੇ ਸੁਣਾਉਂਦੀ ਆ ਵੀ ਇਹ ਕੰਧਾਂ ਕੋਠੇ ਤੇ ਚੜ ਕੇ ਦੇਖਣ ਹੈ, ਫੇਰ ਮੇਰੇ ਤੇ ਤਰਸ ਖਾਣ ਵੀ ਹਾਂ ਵੱਡੀ ਬਹੂ ਨੂੰ ਤਾਂ ਇਹ ਕੁੱਟਦੇ ਮਾਰਦੇ ਆ। ਹਾਂ
ਕੋਈ ਨੀ, ਜੇ ਇਹ ਗੱਲ ਕਹਿਣਗੇ ਨਾ ਲੋਕ, ਲੋਕਾਂ ਦੇ ਮੂੰਹ ਬੰਦ ਕਰਨ ਨੂੰ ਮੈਂ ਹੈਗੀ ਆ ਵੀ ਮੈਂ ਵੀ ਇਸ ਘਰ ਦੀ ਨੂੰਹ ਆ, ਇਹ ਕਰਾਉਂਦੀ ਐ ਇਹ ਕੁਛ ਤਾਂ ਮੇਰੀ ਸੱਸ ਕਰਦੀ ਆ, ਨਹੀਂ ਮੇਰੇ ਨਾਲ ਕਿਹੜਾ ਕੋਈ ਉਹਦੇ ਵੱਖਰਾ ਪਿਆਰ ਆ।
ਚੱਲ ਅੰਦਰ ਚੱਲ, ਉਹ ਕੱਪੜੇ ਪਏ ਧੋ ਲੈ, ਧੋ ਲੈ, ਚੱਲ ਚੱਲ, ਚੱਪਲ ਚੱਕੀ ਆ, ਕਿਧਰੇ ਨੀ ਤੇਰੇ ਪੈਰ ਟੁੱਟਦੇ, ਚੱਲ।
ਨੀ ਵਾਹ, ਮੇਰੀ ਤਾਂ ਭਾਬੀ ਤੁਰੀ ਆਉਂਦੀ ਆ। ਅੱਜ ਕਿਵੇਂ ਟਾਈਮ ਕੱਢ ਲਿਆ? ਸਤਿ ਸ਼੍ਰੀ ਅਕਾਲ ਭਾਬੀ।
ਹੋਰ ਠੀਕ ਹੈ ਭੈਣੇ?
ਹਾਂ ਸਤਿ ਸ਼੍ਰੀ ਅਕਾਲ, ਅੱਜ ਬਹਿ ਜਾ।
ਸਤਿ ਸ੍ਰੀ ਅਕਾਲ। ਹੋਰ ਠੀਕ ਹੈ ਜਵਾਕ ਠੀਕ ਹੈ?
ਸਾਰੇ ਠੀਕ ਠਾਕ ਵਧੀਆ, ਤੂੰ ਸੁਣਾ?
ਹੋਰ ਵਧੀਆ, ਤੁਸੀਂ ਸੁਣਾਓ?
ਵਧੀਆ। ਤੇ ਹੋਰ ਮਾਂ ਵਰਗੇ ਸਾਰੇ ਠੀਕ ਠਾਕ ਵਧੀਆ?
ਸਾਰੇ ਠੀਕ ਠਾਕ ਵਧੀਆ, ਤੁਸੀਂ ਸੁਣਾਓ?
ਮੈਂ ਵੀ ਆਖਿਆ ਮੈਂ ਕਿਹਾ ਬੱਦਲ ਜੇ ਹੋਏ ਪਏ ਆ।
ਫਿਰ ਮੈਂ ਆਖਿਆ ਮਾਂ ਮੈਨੂੰ ਕਹਿੰਦੀ ਨਾ ਵੀ ਤੂੰ ਜਾਇਆ ਨਾਲ ਤਾਂ ਜਿਹੜੇ ਕੱਪੜੇ ਲਏ ਪਏ ਉਹ ਫੜਾਇਆ ਨਾਲੇ ਤਾਂ ਕਰਕੇ ਮਿਲਿਆ।
ਹਾਂ
ਮੈਂ ਚੱਲ ਉਹ ਤੇਰੇ ਵੀਰਾ ਗਾਂਹ ਭੋਗ ਤੇ ਗਿਆ ਸੀ ਕਿਸੇ ਦੇ, ਮੈਂ ਕਿਹਾ ਚੱਲ ਮੈਨੂੰ ਉਰੇ ਤਾਰ ਗਿਆ ਉਹ ਮੁੜਦਾ ਵੀ।
ਅੱਛਾ ਚੱਲ ਭਾਬੀ ਵਧੀਆ ਹੋ ਗਿਆ, ਤੂੰ ਆ ਤਾਂ ਗਈ ਬਹਾਨੇ ਨਾਲ।
ਹੂੰ ਹੂੰ।
ਵੀਰਾ ਫਿਰ ਆਪ ਨਹੀਂ ਆਉਂਦਾ ਹੈ?
ਨਾ ਵੀਰਾ ਉਹ ਭੋਗ ਤੇ ਗਿਆ ਵਾ ਕਿਸੇ ਨਾਲ, ਉਹ ਮੁੜਦਾ ਹੋਇਆ ਕਹਿੰਦਾ ਸੀ ਮੈਂ ਆਉਂਗਾ।
ਚੱਲ ਕੋਈ ਨੀ, ਜੇ ਨਹੀਂ ਵੀ ਆਇਆ ਜਾਣਾ ਤਾਂ ਵੀ ਕੋਈ ਨੀ, ਤੂੰ ਆ ਗਈ ਹਨਾ ਵੀਰੇ ਨਾਲੋਂ ਵੱਧ ਕੇ ਹੋ ਗਿਆ ਮੈਨੂੰ ਤਾਂ।
ਹੂੰ। ਹਾਂ ਹਾਂ, ਨਹੀਂ ਆਊਗਾ ਵੀਰਾ ਮੁੜਦਾ।
ਚੱਲ ਮੈਂ ਚਾਹ ਪਾਣੀ ਲਿਆਵਾਂ ਤੇਰੇ ਵਾਸਤੇ।
ਨਹੀਂ ਨਹੀਂ, ਚਾਹ ਪਾਣੀ ਤੂੰ ਫੇਰ ਪੀਵਾਂਗੇ, ਤੂੰ ਆ ਫੜ ਸਮਾਨ ਮੰਮੀ ਨੇ ਭੇਜਿਆ।
ਕੀ ਸਮਾਨ ਆ, ਕਾਹਦੀ ਕਾਹਲੀ ਹੋ ਗਈ?
ਕਾਲੀ ਹੈ ਬਸ।
ਅੱਛਾ
ਆ ਲਓ ਤੁਹਾਡੇ ਦਰਾਣੀ ਜਠਾਣੀ ਦੇ ਦੋਨੇ ਸੂਟ ਇੱਕੋ ਜਿਹੇ।
ਅੱਛਾ,
ਹੂੰ। ਆ ਤੁਹਾਡੀ ਮੰਮੀ ਦਾ।
ਅੱਛਾ ਠੀਕ ਆ, ਸੂਟ ਤਾਂ ਚੱਲ ਸੋਹਣੇ ਆ, ਉਹ ਤਾਂ ਠੀਕ ਆ ਤੇਰੀ ਗੱਲ ਆ, ਮੰਮੀ ਦਾ ਸੂਟ ਆ ਤੇ ਆ ਮੇਰਾ ਹੋ ਗਿਆ, ਤੇ ਆਹ ਗਗਨ ਦਾ ਮੇਰੀ ਜਠਾਣੀ ਦਾ ਸੂਟ ਲਿਆਉਣ ਨੂੰ ਕੀ ਸੀਗਾ?
ਹੂੰ ਹੂੰ ਆ ਚੜ ਚੱਲ ਕੋਈ ਨਾ, ਫਿਰ ਉਹ ਵਿਚਾਰੀ ਦੇਖੂਗੀ ਤੁਹਾਡੇ ਕਿਨੀ ਵੀ ਝਾਕੂਗੀ, ਫਿਰ ਅਗਲੀ ਵਿਚਾਰੀ ਕੋਲੇ ਐ ਕਹੂਗੀ ਵੀ ਮੈਨੂੰ ਤਾਂ ਲਿਆਂਦਾ ਨਹੀਂ। ਚੱਲ ਬੀਬੀ ਕਹਿੰਦੀ ਤੂੰ ਸਾਰਿਆਂ ਦੀ ਲੈ ਜਾ, ਚੱਲ ਕੋਈ ਨਾ।
ਉਹ ਤਾਂ ਗੱਲ ਠੀਕ ਆ ਭਾਬੀ। ਚੱਲ ਬੀਬੀ ਨੇ ਤਾਂ ਕਹਿਤਾ। ਭਾਬੀ ਗੱਲ ਸੁਣ, ਆਪ ਇਹਦੇ ਪੇਕੇ ਆਉਂਦੇ ਨਾ, ਆਪ ਕਦੇ ਕੁਛ ਨਹੀਂ ਲਿਆਉਂਦੇ ਹੈਗੇ ਤੇ ਊਂ ਹੀ ਖਰਚੇ ਕਰੀ ਜਾਂਦੇ ਰਹਿੰਦੇ ਇਹਦੇ ਪਿੱਛੇ, ਗਰੀਬਣੀ ਗਰੀਬਣੀ ਸਮਝ ਕੇ।
ਹੂੰ ਹੂੰ ਚੱਲ ਕੋਈ ਨਾ, ਗਰੀਬਣੀ ਆ। ਚੱਲ ਕੋਈ ਨਾ। ਆ ਲੈ ਵੀ ਆ ਬੀਬੀ ਨੇ ਚੂੜੀਆਂ ਭੇਜੀਆਂ ਗੀਆਂ, ਇੱਕ ਤੇਰੀ ਹੈ, ਇੱਕ ਤੇਰੀ ਸੱਸ ਦੀ ਹੈ।
ਹਾਂ ਅੱਛਾ, ਆਹ ਚੂੜੀਆਂ ਕਰਾਈਆਂ ਹੈ, ਦੱਸਿਆ ਸੀ ਮੈਨੂੰ ਫੋਨ ਤੇ ਮਾਂ ਨੇ।
ਹੂੰ ਹੂੰ ਆਹ ਚੂੜੀਆਂ ਕਰਾਈ। ਹੂੰ ਹੂੰ ਪਾ ਕੇ ਦੇਖ ਲੈ।
ਚੂੜੀਆਂ ਤਾਂ ਸੋਹਣੀਆਂ, ਪਾ ਕੇ ਦੇਖਾਂ ਮੈਂ? ਚੱਲ ਮੇਰੀ ਸੱਸ ਨੂੰ ਤਾਂ ਚਾਅ ਚੜ ਜੂਗਾ।
ਹਾਂ, ਇੱਕ ਆਉਂਦੇ।
ਸੱਸ ਵੀ ਕਾਹਦੀ, ਮੇਰੇ ਤਾਂ ਮਾਵਾਂ ਵਰਗੀ।
ਕਿੱਧਰ ਗਈ ਮਾਸੀ?
ਉਹ ਇੱਧਰ ਹੀ ਕਿਤੇ ਗਏ ਵੇ ਆ, ਕੋਈ ਨਹੀਂ ਆ ਜਾਣਗੇ, ਮੈਂ ਫੜਾ ਦੂੰਗੀ ਮੰਮੀ ਨੂੰ, ਕੋਈ ਨਹੀਂ ਸਮਾਨ ਉਹਨਾਂ ਦਾ ਸਮਾ ਦੂੰਗੀ।
ਅੱਛਾ ਅੱਛਾ, ਚੱਲ ਠੀਕ।
ਬਾਹਲਾ ਹੀ ਖਰਚਾ ਕਰਤਾ ਫਿਰ ਹੈ।
ਚੱਲ ਕੋਈ ਨਾ, ਕੁਛ ਨੀ ਹੁੰਦਾ ਖਰਚੇ ਨੂੰ ਤਾਂ। ਚੱਲ ਰਹੀ ਹਾਂ, ਉਹੀ ਤਾਂ ਗੱਲ,
ਚੱਲ ਸੁੱਖ ਨਾਲ ਭਤੀਜਾ ਹੋਇਆ ਮੇਰੇ, ਫਿਰ ਤੂੰ ਚੂੜੇ ਪਾ ਦੇਂਗੀ, ਫਿਰ ਕਿੱਡੀ ਕੁ ਗੱਲ ਆ।
ਉਹੀ ਤਾਂ ਗੱਲ।
ਹੋਰ ਤੇ ਮੈਂ ਲਿਆਉਣੀ ਆ ਚੰਗਾ ਫਿਰ ਪਾਣੀ ਦੀ ਘੁੱਟ।
ਹੋਰ ਠੀਕ ਹੈ। ਨਾ ਕੋਈ ਨਾ।
ਹਾਂ ਬਹਿ ਜਾ, ਕਿ ਅੰਦਰ ਬਹਿ ਜਾ ਆਪਾਂ?
ਹਾਂ, ਅੰਦਰ ਵਗ ਚੱਲਦੇ ਹਾਂ।
ਚੱਲ ਆ ਜਾ ਅੰਦਰ ਬਹਿ ਜਾਂਦੇ ਆ, ਪਏ ਰਹਿੰਦੇ ਚੂੜੀਆਂ ਚੱਕ ਲਗੇ ਕੱਲੀਆਂ।
ਹੋਰ ਇੱਥੇ ਗਰਮੀ। ਹਾਂ, ਆ ਲਿਫਾਫੇ ਚ ਪਾ ਲਾ ਸਮਾਨ।
ਹਾਂ ਕੋਈ ਨਹੀਂ ਮੈਂ ਚੱਕ ਲੈਣੀ ਆ, ਚੱਲ ਤੂੰ ਅੰਦਰ।